ਹਾਲੇਲੂਇਆ। ਇਹ ਬੇਟੀ ਦਾ ਨਾਮ ਖੁਸ਼ੀ ਹੈ, ਪਿੰਡ ਜਾਫਰਕੋਟ ਤੋਂ ਆ। ਤੇ ਪਿਛਲੇ ਸੰਡੇ ਸਾਡੇ ਕੋਲ ਆਏ ਤੇ ਇਹਨਾਂ ਨੇ ਆਣ ਕੇ ਕਿਹਾ, ਕਹਿੰਦੇ ਆਂਟੀ, ਮੇਰੇ ਨਾ ਖੂਨ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਆਈ ਹੈ। ਤੇ ਜਦ ਇਹਦੇ ਉੱਤੇ ਪ੍ਰੇਅਰ ਹੋਈ ਤਾਂ ਦੁਸ਼ਟ ਆਤਮਾ ਜ਼ਾਹਰ ਹੋਈ। ਇਸੇ ਤਰ੍ਹਾਂ ਬੱਚੇ, ਇਸੇ ਤਰ੍ਹਾਂ ਕਿ ਬਹੁਤ ਜ਼ਿਆਦਾ ਦੁਸ਼ਟ ਆਤਮਾ ਦਾ ਜ਼ੋਰ ਸੀ। ਵੇਖੋ ਸ਼ੈਤਾਨ ਕੀ ਕੁਛ ਕਰ ਦਿੰਦਾ, ਇਨਸਾਨ ਦੇ ਅੰਦਰ ਕਿੱਦਾਂ ਦੀਆਂ ਬਿਮਾਰੀਆਂ ਨੂੰ ਪੈਦਾ ਕਰ ਦਿੰਦਾ। ਜਦ ਇਹਦੇ ਉੱਤੇ ਪ੍ਰਾਰਥਨਾ ਹੋਈ ਤਾਂ ਪਰਮੇਸ਼ਰ ਨੇ ਇਹਨਾਂ ਨੂੰ ਚੰਗਿਆਈ ਬਖਸ਼ੀ ਹੈ। ਤੇ ਹੁਣ ਬਾਊ ਜੀ ਬਿਲਕੁਲ ਠੀਕ ਹੋ? ਹਾਲੇਲੂਇਆ। ਜ਼ੋਰ ਨਾਲ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ। ਇਹਦੇ ਬਦਨ ਵਿੱਚੋਂ ਬਾਹਰ ਆ। ਚੱਲ, ਮੈਂ ਤੈਨੂੰ ਹੁਕਮ ਕਰਦੀ, ਨਿਕਲ ਬਾਹਰ, ਨਿਕਲ, ਨਿਕਲ ਬਾਹਰ ਆ, ਚੱਲ, ਚੱਲ, ਖੁੱਲ ਕੇ ਆ, ਖੁੱਲ ਕੇ ਪੂਰੀ ਤਰ੍ਹਾਂ, ਚੱਲ, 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 ਨਿਕਲ ਰਿਹਾ ਤੂੰ ਕੇ ਨਾਮ ਹੈ, ਚੱਲ, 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 ਨਿਕਲ ਪੂਰੀ ਤਰ੍ਹਾਂ। ਕਦੋਂ ਦਾ ਫੜਿਆ ਤੂੰ ਇਹਨੂੰ? ਚੱਲ, ਛੱਡ ਇਹਦੇ ਬਦਨ ਨੂੰ, ਛੱਡਿਆ ਕਿ ਨਹੀਂ? ਤੂੰ ਜਾਏਗਾ। ਚੱਲ, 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 ਯੀਸ਼ੂ ਕੇ ਨਾਮ में। ਚੱਲ, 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 ਯੀਸ਼ੂ ਮਸੀਹ ਦੇ ਸਾਮਰਥ। ਚੱਲ, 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 ਯੀਸ਼ੂ ਕੇ ਨਾਮ में। ਚੱਲ।